ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਜਿਵੇਂ ਕਿ ਹੁਣ v neck ਚੱਲਿਆ ਸੀ ਹਨਾ, v neck ਬਹੁਤ ਜ਼ਿਆਦਾ trending ਦੇ ਵਿੱਚ ਰਿਹਾ ਹੈਗਾ। ਆਪਾਂ ਜਿਹੜੇ ਪਾਰਟੀ ਵੇਅਰ ਸੂਟ ਨੇ ਉਹਨਾਂ ਦਾ ਵੀ v neck ਬਣਾਇਆ ਸੀਗਾ ਹਨਾ, ਜਿਹੜੇ ਸਰਦੀਆਂ ਵਾਲੇ ਸੀਗੇ ਉਹਨਾਂ ਦਾ ਵੀ ਬਣਾਇਆ ਸੀਗਾ। ਸੋ v neck ਹੈ ਜਿਹੜਾ ਉਹਦਾ ਟ੍ਰੈਂਡ ਥੋੜਾ ਜਿਹਾ ਹੁਣ ਘਟ ਗਿਆ ਹਨਾ। ਹੁਣ ਕਿਹੜੇ ਗਲਿਆਂ ਦਾ ਟ੍ਰੈਂਡ ਹੈ ਜਿਹੜਾ ਚੱਲ ਰਿਹਾ ਹੈਗਾ, ਉਹ ਮੈਂ ਤੁਹਾਡੇ ਨਾਲ 4 ਤੋਂ 5 ਜਿਹੜੇ neck design ਨੇ ਉਹ ਅੱਜ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਸ ਵੀਡੀਓ ਦੇ ਵਿੱਚ। ਸਭ ਤੋਂ ਫਸਟ ਤੇ ਆਹ ਵਾਲਾ ਜਿਹੜਾ ਨੈਕ ਮੈਂ ਬਣਾਇਆ ਹੋਇਆ ਹੈਗਾ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਹੁਣ, ਠੀਕ ਹੈ। ਇਹ ਮੇਰਾ ਕਾਟਨ ਦਾ ਸੂਟ ਹੈ, ਸਿੰਪਲ ਘਰੇ ਪਾਉਣ ਵਾਲਾ ਹੈਗਾ। ਇਹਦਾ ਵੀ ਮੈਂ ਬਣਾਇਆ, ਬਹੁਤ ਮੈਨੂੰ ਪਸੰਦ ਆਇਆ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀ ਪਸੰਦ ਆਊਗਾ। ਬਾਕੀ ਕਮੈਂਟ ਦੇ ਵਿੱਚ ਦੱਸ ਦਿਓ ਕਿ ਨਹੀਂ ਆਇਆ ਤਾਂ ਵੀ ਦੱਸਿਓ, ਜੇ ਆਇਆ ਤਾਂ ਵੀ ਦੱਸਿਓ। ਜਿਹੜਾ ਇਹ ਵਾਲਾ neck design ਹੈ, ਇਹਦਾ ਬਹੁਤ ਜ਼ਿਆਦਾ ਹੁਣ ਟ੍ਰੈਂਡ ਹੋ ਚੁੱਕਿਆ ਹੈਗਾ। ਜਿਵੇਂ ਹੁਣ ਕਾਟਨ ਦੇ ਸੂਟ ਨੇ ਹਨਾ, ਉਹਨਾਂ ਦਾ ਆਪਾਂ ਇਹ ਨੈਕ ਬਣਾਵਾਂਗੇ ਤਾਂ ਬਹੁਤ ਸੋਹਣਾ ਲੱਗਦਾ। ਹਲੇ ਜੇ ਪਾਰਟੀ ਵੇਅਰ ਸੂਟ ਦਾ ਆਪਾਂ ਬਣਾਉਂਦੇ ਹਾਂ, ਉਹਦਾ ਨਹੀਂ ਇੰਨਾ ਸੋਹਣਾ ਲੱਗਦਾ ਜਿੰਨਾ ਕਿ ਕਾਟਨ ਦੇ ਸੂਟਾਂ ਦਾ ਸੋਹਣਾ ਲੱਗਦਾ। ਤੇ ਤੁਸੀਂ ਦੇਖ ਸਕਦੇ ਹੋ, ਜੇ ਇਹਦੀ ਸਟਿਚਿੰਗ ਤੇ ਕਟਿੰਗ ਤੁਹਾਨੂੰ ਚਾਹੀਦੀ ਹੈ, ਮੈਂ ਨਾ ਵੀਡੀਓ ਐਂਡ ਤੇ ਲਗਾਈ ਦੇਵਾਂਗੀ ਕਟਿੰਗ ਤੇ ਸਟਿਚਿੰਗ। ਜਿਹੜੀਆਂ ਭੈਣਾਂ ਨੂੰ ਇੰਟਰਸਟ ਹੋਇਆ ਤਾਂ ਲਾਸਟ ਤੱਕ ਵੀਡੀਓ ਦੇਖ ਲੈਣਗੀਆਂ ਹਨਾ। ਤੇ ਇਹ ਵਾਲਾ ਨੈਕ ਹੈ ਜਿਹੜਾ ਬਈ, ਇਹਦਾ ਬਹੁਤ ਜ਼ਿਆਦਾ ਟ੍ਰੈਂਡ ਹੋ ਰਿਹਾ ਹੈਗਾ। ਇਹ ਉੱਪਰੋਂ ਆਪਾਂ ਨੂੰ ਛੋਟਾ ਰੱਖਣਾ ਪੈਂਦਾ ਹੈਗਾ, ਕਿਉਂਕਿ ਜਿਹੜੀ ਆ ਇੰਨੀ ਕੁ ਲੈਂਥ ਹੈ ਜਿਹੜੀ 4 ਉਂਗਲਾਂ ਦੀ, ਉਹ ਨੀਚੋਂ ਵੱਧ ਜਾਂਦੀ ਹੈ, ਤਾਂ ਕਰਕੇ ਆ ਜਿਹੜਾ ਉੱਪਰਲਾ ਉਹ ਛੋਟਾ ਰੱਖਣਾ ਪੈਂਦਾ ਆਪਾਂ ਨੂੰ ਹਨਾ। ਇੱਕ ਤਾਂ ਇਹ ਗਲੇ ਦਾ ਜਿਹੜਾ ਮੈਂ ਨੈਕ ਇਸ ਤਰ੍ਹਾਂ ਦਾ ਬਣਾਇਆ, ਇੱਕ ਕੁੜਤੀ ਦਾ ਮੈਂ ਹੋਰ ਬਣਾਇਆ, ਉਹ ਵੀ ਤੁਹਾਨੂੰ ਦਿਖਾ ਰਹੀ ਹੈਗੀ। ਉਹ ਮੇਰੀ ਹਲੇ ਜਿਹੜੀ ਕਮੀਜ਼ ਹੈ ਕੰਪਲੀਟ ਨਹੀਂ ਹੋਈ, ਤੇ ਨਾਲੇ ਇਹ ਕਮੀਜ਼ ਆਪਾਂ ਜਿਹੜੀ ਦੁਪੱਟੇ ਤੋਂ ਤਿਆਰ ਕੀਤੀ ਹੈਗੀ, ਇਹਦੀ ਅੱਧੀ ਕੁ ਵੀਡੀਓ ਆਪਾਂ ਸ਼ੇਅਰ ਕੀਤੀ ਹੋਈ ਹੈ, ਤੇ ਜਿਹੜੀ ਪ੍ਰੋਪਰ ਲੁੱਕ ਹੈ ਉਹ ਤੁਹਾਨੂੰ ਦਿਖਾਵਾਂਗੇ ਬਾਅਦ ਚ। ਆ ਦੇਖੋ ਜੀ, ਇਹਦਾ ਵੀ ਮੈਂ ਇਸ ਤਰ੍ਹਾਂ ਦਾ ਨੈਕ ਬਣਾਇਆ ਹੈਗਾ, ਠੀਕ ਹੈ। ਐਸੇ ਤਰ੍ਹਾਂ ਆਹ ਚੀਜ਼ ਬਣਾ ਕੇ, ਤੇ ਜਿਹੜੀਆਂ ਭੈਣਾਂ ਨੂੰ ਸਟਿਚਿੰਗ ਆਉਂਦੀ ਹੈ ਉਹਨਾਂ ਨੂੰ ਸਮਝ ਆ ਜਾਊਗਾ ਜੀ। ਆਪਾਂ ਇਹਨੂੰ ਸਿੱਧੇ ਪਾਸੇ ਰੱਖ ਕੇ ਪੁੱਠੇ ਪਾਸੇ ਅੰਦਰ, ਪੁੱਠੇ ਪਾਸੇ ਰੱਖ ਕੇ ਸਿੱਧੇ ਪਾਸੇ ਪਲਟਾਵਾਂਗੇ ਤਾਂ ਜਿਹੜਾ ਹੋਰ ਆਪਾਂ ਲੈਸ ਵਗੈਰਾ ਵੀ ਲਾ ਸਕਦੇ ਹਾਂ, ਤੇ ਲੈਸ ਲਾ ਕੇ ਉਹ ਤਾਂ ਲੁੱਕ ਹੈ ਜਿਹੜੀ ਥੋੜੀ ਜਿਹੀ ਹੋਰ ਤਰ੍ਹਾਂ ਦੀ ਆਊਗੀ ਤੇ ਡਿਜ਼ਾਈਨ ਇਹੀ ਬਣੂਗਾ, ਠੀਕ ਹੈ। ਸੋ ਇੱਕ ਦੋ ਹੋਰ ਜਿਹੜੀਆਂ ਮੈਂ ਪਿਕ ਐਡ ਕਰੂੰਗੀ ਹਨਾ, ਜਿਹੜੀਆਂ ਆਪਾਂ ਨੈਟ ਤੋਂ ਸਰਚ ਕੀਤੀਆਂ ਨੇ ਕਿ ਕਿੰਨਾ ਦਾ ਹੁਣ ਟ੍ਰੈਂਡ ਹੈ, ਜਿਹੜੇ ਕਾਟਨ ਦੇ ਸੂਟਾਂ ਤੇ ਜ਼ਿਆਦਾ ਸੋਹਣੇ ਲੱਗਦੇ ਨੇ ਗਲੇ, ਉਹਨਾਂ ਦਾ ਮੈਂ ਪਿਕ ਐਡ ਕਰ ਰਹੀ ਹਾਂ। ਇੱਕ ਤਾਂ ਬਈ ਜਮਾ ਛੋਟਾ ਗਲਾ ਰੱਖ ਕੇ ਹਨਾ, ਇੱਥੇ ਜਿਹੜੀ ਆਹ ਚੀਜ਼ ਹੈ ਉਹ ਬਿਲਕੁਲ ਛੋਟੀ ਇੰਨੀ ਕੁ ਰੱਖ ਕੇ, ਤੇ ਜਿਹੜੀ ਆਹ ਚੀਜ਼ ਹੈ ਲੰਬੀ ਆਪਾਂ ਕੱਟੀ ਹੈ ਇਹਨੂੰ ਜ਼ਿਆਦਾ ਲੰਬੀ ਰੱਖ ਕੇ, ਜਿਵੇਂ ਕਿ ਇੰਨੀ ਕੁ ਹਨਾ, ਉਹ ਵਾਲਾ ਮੈਂ ਪਿਕ ਐਡ ਕਰ ਰਹੀ ਹੈਗੀ, ਨਾਲ ਲੈਸ ਲਾਈ ਹੋਈ ਹੈਗੀ, ਕਿੰਨਾ ਸੋਹਣਾ ਲੱਗ ਰਿਹਾ ਇਹ ਵੀ ਹਨਾ। ਕਾਟਨ ਦੇ ਸੂਟਾਂ ਦੀ ਗੱਲ ਕਰਦੇ ਹਾਂ ਆਪਾਂ, ਜਿਹੜੇ ਗਲੇ ਕਾਟਨ ਦੇ ਸੂਟਾਂ ਤੇ ਜ਼ਿਆਦਾ ਸੋਹਣੇ ਲੱਗਦੇ ਨੇ, ਠੀਕ ਹੈ। ਸੋ ਇਹ ਵੀ ਜਿਹੜਾ neck design ਹੈ ਤੁਸੀਂ cotton ਦੇ ਸੂਟ ਦਾ ਰੈਡੀ ਕਰ ਸਕਦੇ ਹੋਗੇ, ਹਨਾ। ਤੇ ਇੱਕ ਇੱਥੇ ਮੈਂ ਹੋਰ ਐਡ, ਇਸ ਤੇ ਆਪਾਂ ਜਿਹੜਾ ਕਾਲਰ ਲਗਾਇਆ ਹੋਇਆ ਹਨਾ, ਜਿਵੇਂ ਕੋਡ ਸੈੱਟ ਹੁਣ ਜ਼ਿਆਦਾ ਬਣਾਉਂਦੇ ਨੇਗੇ, ਕੋਡ ਸੈੱਟ ਦਾ ਜਿਹੜਾ ਇਹ ਵਾਲਾ ਨੈਕ ਹੈ ਜਿਹੜੀ ਮੈਂ ਪਿਕ ਐਡ ਕੀਤੀ ਆ, ਇਹ ਬਹੁਤ ਜ਼ਿਆਦਾ ਬਣਾਇਆ ਜਾਂਦਾ ਹੈਗਾ। ਸੋ ਜੋ ਇਹਦੀ ਤੁਸੀਂ ਸਟਿਚਿੰਗ ਦੇਖਣੀ ਹੈ ਤਾਂ ਤੁਸੀਂ ਨੈਟ ਤੋਂ ਸਰਚ ਮਾਰ ਕੇ ਤੁਸੀਂ ਸਟਿਚਿੰਗ ਦੇਖ ਸਕਦੇ ਹੋ, ਕਟਿੰਗ ਸਟਿਚਿੰਗ। ਕੋਡ ਸੈੱਟ ਦੇ ਜ਼ਰੂਰੀ ਨਹੀਂ ਹੈਗਾ ਵੀ ਕੋਡ ਸੈੱਟ ਤੇ ਇਹ ਜਿਹੜਾ ਨੈਕ ਬਣਾਇਆ ਜਾਊਗਾ, ਇਹ ਨੈਕ ਹੈ ਜਿਹੜਾ ਉਹ ਤੁਸੀਂ ਸਿੰਪਲ ਆਪਦੇ ਸਲਵਾਰ ਸੂਟ ਤੇ ਵੀ ਬਣਾ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਸੋ ਇਸ ਵਾਰ trending ਦੇ ਵਿੱਚ ਵੀ ਹੈਗਾ ਇਹ, ਹਨਾ ਜੀ। ਸੋ ਹੁਣ ਗੱਲ ਕਰਦੇ ਹਾਂ ਐਦਾਂ ਦਾ ਹੀ ਗਲਾ ਜਿਹੜਾ ਕਿ ਬਿਲਕੁਲ ਛੋਟਾ ਹੈਗਾ ਤੇ ਨਾਲ ਆਹ ਚੀਜ਼ ਹੈ ਜਿਹੜੀ ਉਹ ਥੋੜੀ ਜਿਹੀ ਚੌੜੀ ਰੱਖੀ ਹੋਈ ਹੈ, ਇਹ ਐਵੇਂ ਜੀ ਹਨਾ, ਪਿੱਕ ਐਡ ਕਰ ਰਹੀ ਹਾਂ ਨਾਲ, ਤੇ ਇਹ ਵੀ ਬਹੁਤ ਸੋਹਣਾ ਲੱਗੂਗਾ ਜੇ ਤੁਸੀਂ ਇਹ ਵਾਲਾ ਨੈਕ ਬਣਾਉਣੇ ਹੋਗੇ। ਇਹ ਵੀ ਜਿਹੜਾ ਅੱਜ ਕੱਲ trending ਦੇ ਵਿੱਚ ਹੈਗਾ ਹਨਾ। ਤੇ ਇੱਥੇ ਆਪਾਂ ਇੱਕ ਐਡ ਕਰ ਰਹੇ ਹਾਂਗੇ, ਜਿਵੇਂ ਕਿ ਆਪਣਾ ਕੰਟਰਾਸਟ ਹੁੰਦਾ ਸਲਵਾਰ ਨਾਲ ਹਨਾ ਕਾਟਨ ਦੇ ਸੂਟਾਂ ਦਾ। ਸੋ ਆਪਾਂ ਬਾਟਮ ਨਾਲ ਦਾ ਜਿਹੜਾ ਕੱਪੜਾ ਲਾ ਕੇ ਨੈਕ ਤਿਆਰ ਕਰ ਸਕਦੇ ਹਾਂ, ਡਿਜ਼ਾਈਨਿੰਗ ਇਹੀ ਪਾ ਸਕਦੇ ਹਾਂ। ਆ ਬਲੂ ਜੀ ਸੂਟ ਦੀ ਜਿਹੜੀ ਮੈਂ ਪਿੱਕ ਐਡ ਕੀਤੀ ਹੈਗੀ, ਸੋ ਇਸ ਤਰ੍ਹਾਂ ਦਾ ਨੈਕ ਵੀ ਤੁਸੀਂ ਜਿਹੜਾ ਰੈਡੀ ਕਰ ਸਕਦੇ ਹੋ, ਲੈਸਸ ਵਗੈਰਾ ਲਗਾ ਕੇ ਹਨਾ, ਬਹੁਤ ਸੋਹਣਾ ਜਿਹੜਾ ਨੈਕ ਬਣ ਕੇ ਤਿਆਰ ਹੋਊਗਾ, ਠੀਕ ਹੈ ਜੀ। ਸੋ ਅੱਜ ਦੀ ਇਹ ਛੋਟੀ ਜਿਹੀ ਵੀਡੀਓ ਸੀਗੀ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਜਿਹੜੇ ਨੈਕ ਡਿਜ਼ਾਈਨ ਨੇ ਹੁਣ trending ਦੇ ਵਿੱਚ ਨੇ, ਤੁਸੀਂ ਕਾਟਨ ਦੇ ਸੂਟਾਂ ਤੇ ਇਹ ਨੈਕ ਜਿਹੜੇ ਬਣਾ ਸਕਦੇ ਹੋਗੇ। ਤੇ ਹੁਣ ਆਪਾਂ ਵੀਡੀਓ ਐਡ ਕਰਦੇ ਹਾਂ ਜਿਹੜੀ ਆਹ ਵਾਲੇ ਨੈਕ ਦੀ ਹੈ, ਜਿਹੜੀਆਂ ਭੈਣਾਂ ਇੰਟਰਸਟਡ ਨੇ ਤਾਂ ਤੁਸੀਂ ਦੇਖ ਲਿਓ ਹਨਾ। ਤੇ ਚਲੋ ਜੀ, ਹੁਣ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਨਿਊ ਆਏ ਹੋ ਚੈਨਲ ਤੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।